ਜ਼ਿਲ੍ਹਾ ਲੁਧਿਆਣਾ ਦੇ ਆਖਰੀ ਪਿੰਡ Burj kalara ਵਿਖੇ ਸੁਸ਼ੋਭਿਤ ਗੁਰਦੁਆਰਾ ਤਪ ਸਥਾਨ ਬਾਬਾ ਸਾਈਂ ਲੋਕ ਵਿਖੇ ਸੰਤ ਦਰਬਾਰਾ ਸਿੰਘ ਜੀ ਲੋਪੋ ਵਾਲਿਆਂ ਦੀ ਸਾਲਾਨਾ ਬਰਸੀ ਸ਼ਰਧਾ ਅਤੇ ਸਤਿਕਾਰ ਸਹਿਤ ਮਨਾਈ ਗਈ। ਸਤਿਗੁਰਾਂ ਦੀ ਇਲਾਹੀ ਬਾਣੀ ਦੇ ਜਾਪ ਹੋਏ ਤੇ ਪ੍ਰਕਾਸ਼ ਕੀਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਨਗਰ ਦੀਆਂ ਗੁਰਸੰਗਤਾਂ ਨੇ Barsi ਸਮਾਗਮ ਵਿੱਚ ਆਪਣੀ ਹਾਜ਼ਰੀ ਭਰੀ ਤੇ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਜਦਾ ਭੇਟ ਕੀਤਾ। ਪੰਜਾਬ ਦੇ ਪ੍ਰਸਿੱਧ ਗਿਆਨੀ ਕੁਲਵੰਤ ਸਿੰਘ ਜੀ ਮਾਣੂਕੇ ਵਾਲਿਆਂ ਦੇ ਕਵੀਸ਼ਰੀ ਜਥੇ ਨੇ ਕਵੀਸ਼ਰੀ ਕਲਾ ਰਾਹੀਂ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਦਾ ਦਿਲ ਮੋਹ ਲਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਾਹਿਗੁਰੂ ਪਾਲ ਸਿੰਘ Burj kalara ਨੇ ਸਮੂਹ ਗੁਰਸੰਗਤਾਂ ਦਾ ਹਾਜ਼ਰੀਆਂ ਭਰਨ ਲਈ ਅਤੇ ਤਨ ਮਨ ਧਨ ਨਾਲ ਸੇਵਾਵਾਂ ਕਰਨ ਲਈ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ। Bureau report, Real mix News.
ਉਹਨਾਂ ਤੋਂ ਬਲਿਹਾਰ ਜਾਈਏ ਜਿਹੜੇ ਜਨਮ ਮਰਨ ਚ ਨਹੀਂ ਹਨ। ਹੁਣ ਕਮਾਲ ਦੀ ਗੱਲ ਆਪਾਂ ਇਹ ਸੋਚਾਂਗੇ ਵੀ ਸਾਡੇ ਵਰਗਾ ਸਰੀਰ, ਸਾਡੇ ਵਾਂਗੂ ਉਹ ਦੁਨੀਆ ਤੇ ਆਉਂਦੇ ਐ, ਜਾਂਦੇ ਐ, ਫਿਰ ਉਹ ਜਨਮ ਮਰਨ ਚ ਕਿਵੇਂ ਨਹੀਂ ਹਨ? ਕਿਉਂਕਿ ਹਜ਼ੂਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਉੱਚੇ ਸੁੱਚੀ ਬਾਣੀ ਹੈ ਹਜ਼ੂਰ ਦੀ। ਮਹਾਰਾਜ ਨੇ ਦੱਸਿਆ, ਇੱਕ ਤਾਂ ਹੁੰਦਾ ਹੈ ਆਮ ਆਪਣਾ ਇਨਸਾਨੀ ਜਾਮਾ, ਆਮ ਮਨੁੱਖਤਾ ਦਾ, ਜਿਨ੍ਹਾਂ ਦਾ ਜਨਮ ਆ ਪੰਜਾਂ ਤੱਤਾਂ ਚੋਂ ਹੁੰਦਾ ਹੈ। ਇੱਕ ਬ੍ਰਹਮ ਰੂਪ ਅਵਤਾਰੀ ਪੁਰਸ਼ ਆਉਂਦੇ ਆ, ਉਹਨਾਂ ਦਾ ਆਉਣਾ, ਉਹਨਾਂ ਦਾ ਪ੍ਰਗਟ ਹੋਣਾ ਸੱਚ ਚੋਂ, ਪ੍ਰਕਾਸ਼ ਚੋਂ। ਉਹਨਾਂ ਨੂੰ ਜਨਮ ਮਰਨ ਦਾ ਦੁੱਖ ਨਹੀਂ ਝੱਲਣਾ ਪੈਂਦਾ। ਉਹ ਸੰਸਾਰ 'ਚ ਜਨਮ ਤੋਂ ਬਾਅਦ ਪ੍ਰਵੇਸ਼ ਕਰਦੇ ਨੇ ਸਰੀਰ ਅੰਦਰ, ਔਰ ਮਰਨ ਤੋਂ ਪਹਿਲਾਂ ਇਹਦੇ ਵਿੱਚੋਂ ਨਿਕਲ ਜਾਂਦੇ ਨੇ, ਕਿਉਂਕਿ ਉਹਨਾਂ ਨੇ ਜੰਮਣਾ ਤੇ ਮਰਨਾ ਸਿੱਖ ਲਿਆ। ਇਸ ਕਰਕੇ ਪੰਜਵੇਂ ਗੁਰੂ ਕਹਿੰਦੇ, ਜਨਮ ਮਰਨ ਦੋਹੂ ਮੇ ਨਾਹੀ ਜਨ ਪਰ ਉਪਕਾਰੀ ਆਏ। ਆਪਾਂ ਉਹਨਾਂ ਪਰਉਪਕਾਰੀ ਮਹਾਂਪੁਰਖਾਂ ਦੀ ਪਵਿੱਤਰ ਯਾਦ ਮਨਾ ਰਹੇ ਹਾਂ। ਸ੍ਰੀਮਾਨ ਸੰਤ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸੰਸਾਰ ਤੇ ਆ ਕੇ ਉਹ ਪਰ ਉਪਕਾਰ ਦੀ ਰੋਸ਼ਨੀ ਸੰਸਾਰ ਨੂੰ ਵੰਡੀ।
ਜਿਹਨੂੰ ਦੇਖ ਕੇ ਸਾਰਾ ਸੰਸਾਰ ਅਸ਼ ਅਸ਼ ਕਰ ਉੱਠਿਆ ਔਰ ਮੱਲੋ ਮੱਲੀ ਉਹਨਾਂ ਦੇ ਚਰਨ ਕਮਲਾਂ ਨੂੰ ਸਿੰਜਦੇ ਹੋਏ, ਕਿਉਂਕਿ ਉਹ ਭੇਜੇ ਆਉਂਦੇ ਆ ਮਾਲਕ ਦੇ। ਆਓ ਉਸ ਮਹਾਨ ਪਵਿੱਤਰ ਸ਼ਕਤੀ ਨੂੰ ਆਪਣੇ ਹਿਰਦੇ ਚੋਂ ਕਰੋੜਾਂ ਵਾਰ ਨਮਸਕਾਰ ਕਰਦੇ ਹੋਏ ਪਹਿਲਾਂ ਗੁਰਫਤਿਹ ਬੁਲਾਈਏ, ਸ਼ਹਿਨਸ਼ਾਹ ਕਲਗੀ ਵਾਲੇ ਦੀ ਬਖਸ਼ਿਸ਼ ਆਪਣੀ ਰਚਨਾ ਤੇ ਲਿਆਈਏ, ਹਜ਼ੂਰ ਤੋਂ ਖੁਸ਼ੀ ਮਿਲੇ। ਸਾਰੀ ਸੰਗਤ ਪ੍ਰੇਮ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪ੍ਰੇਮ ਪਿਆਰ ਨਾਲ ਜਿੰਨਾ ਸਮਾਂ ਹੁਕਮ ਮਿਲਿਆ ਤੁਹਾਡੇ ਪਾਵਨ ਚਰਨ ਵੀ ਪਰਸਣੇ ਹੈ, ਕਿਉਂਕਿ ਹਜ਼ੂਰ ਦੇ ਚਰਨ ਕਮਲਾਂ 'ਚ ਇਹ ਉਹਦੀ ਵਡਿਆਈ ਕਰਨ ਦਾ ਸੁਭਾਗ ਉਹਦੀ ਰਹਿਮਤ ਤੋਂ ਬਿਨਾਂ ਨਹੀਂ ਮਿਲਦਾ। ਆਓ ਪਹਿਲਾਂ ਪਿਆਰ ਨਾਲ ਇੱਕ ਇੱਕ ਮਹਾਰਾਜ ਦਾ ਸ਼ਬਦ ਸੁਣ ਲਈਏ, ਫਿਰ ਆਪਾਂ ਅੱਗੇ ਕੁਝ ਬੋਲਾਂਗੇ। ਆਓ ਪ੍ਰੇਮ ਦਾ ਸ਼ਬਦ ਕਿਉਂ
ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸਾ। ਤਾ ਕੋ ਬਿਗਨ ਨਾ ਕੋ ਲਾਗੇ, ਜਾ ਕੇ ਪ੍ਰਭ ਆਗੇ ਅਰਦਾਸਾ। ਪਿਆਰ ਅਮਨ ਏਕਤਾ ਰਹੋ ਉੱਥੇ, ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਸਾਰੇ ਦੇਸ਼ ਦੇ ਭਲੇ ਨੂੰ ਸੋਚ ਜਾਣਾ, ਕਰਮ ਸੋਰਮੇ ਭਗਤ ਦੇ ਬਾਨੀਆਂ ਦਾ। ਦੁਨੀਆ ਪੂਜਦੀ ਰਹੂਗੀ ਯਾਦਗਾਰਾਂ, ਰਹਿੰਦਾ ਨਾਮ ਹੈ ਨੇਕ ਨਿਸ਼ਾਨੀਆਂ ਦਾ। ਸਮ ਦ੍ਰਿਸ਼ਟੀ ਹੋਣ ਦਰਬਾਰ ਸਿੰਘਾ, ਇਹ ਰਤਬਾ ਬ੍ਰਹਮ ਗਿਆਨੀਆਂ ਦਾ, ਇਹ ਰਤਬਾ ਬ੍ਰਹਮ ਗਿਆਨੀਆਂ ਦਾ। ਜੀਮ ਜਿਨ੍ਹਾਂ ਨੇ ਇਸ਼ਕ ਦਾ ਜਾਮ ਕੀਤਾ, ਵੇਖੇ ਜੰਗਲਾਂ ਵਿੱਚ ਖੁਆਰ ਹੁੰਦੇ। ਸ਼ੌਕ ਜੀ ਨੂੰ ਮਹਿਬੂਬ ਦੇ ਵੇਖਣੇ ਦਾ, ਉਹ ਤਾਂ ਸੂਲੀਆਂ ਉੱਪਰ ਸਵਾਰ ਹੁੰਦੇ। ਤੇ ਕਈ ਉੱਡ ਗਏ, ਕਈ ਉੱਡ ਗਏ, ਕਈਆਂ ਨੇ ਪੱਟ ਚੁੱਕੇ ਤੇ ਸਨੇ ਸੀਸ ਤੇ ਤੇਗਾਂ ਦੇ ਵਾਰ ਹੁੰਦੇ। ਇਹਨਾਂ ਆਸ਼ਿਕਾਂ ਨੂੰ, ਇਹਨਾਂ ਆਸ਼ਿਕਾਂ ਨੂੰ ਦਰਬਾਰ ਸਿੰਘਾ ਪਹਿਲਾਂ ਮਰ ਕੇ ਫੇਰ ਦੀਦਾਰ ਹੁੰਦੇ, ਪਹਿਲਾਂ ਮਰ ਕੇ ਫੇਰ ਦੀਦਾਰ ਹੁੰਦੇ। ਜੀਮ ਜਿਸ ਵੇਲੇ, ਜੀਮ ਜਿਸ ਤੁਹਾਡੇ ਹੋਣ ਮੇਲੇ, ਤੁਹਾਡਾ ਗੁਰੂ ਜੀ ਨਿਤ ਦੀਦਾਰ ਮੰਗਾ। ਨਾ ਮੈਂ ਮਾਨ ਚਾਹੁੰਦਾ ਤੇ ਨਾ ਮੈਂ ਸ਼ਾਨ ਚਾਹੁੰਦਾ, ਨਾ ਮੈਂ ਸੁਰਗ ਤੇ ਮੁਕਤ ਦੁਆਰ ਮੰਗਾ। ਤੁਹਾਡੇ ਸ਼ਬਦ ਦਾ ਰਹੇ ਸਤਿਕਾਰ ਬਣਿਆ, ਤੁਹਾਡੇ ਵਚਨ ਦਾ ਰਹੇ ਸਤਿਕਾਰ ਬਣਿਆ। ਤੈਥੋਂ ਹੋਰ ਨਾ ਕੁਝ ਦਾਤਾਰ ਮੰਗਾ। ਖੁਸ਼ ਹੋ ਕੇ, ਖੁਸ਼ ਹੋ ਕੇ ਜੇ ਮਿਲਾਂ ਦਰਬਾਰ ਸਿੰਘਾ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ, ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ।
ਆਹ ਖੁਸ਼ ਹੋ ਕੇ ਜੇ ਮਿਲੋ ਦਰਬਾਰ ਸਿੰਘਾ, ਮੈਂ ਤੁਹਾਡੇ ਚਰਨ ਕਮਲ ਦਾ ਪਿਆਰ ਮੰਗਾ। ਹੇ ਮਾਲਕ ਪਰਮਾਤਮਾ ਜੀ, ਮੇਰੀ ਤੇ ਬਖਸ਼ਿਸ਼ ਤੇ ਕਿਰਪਾ ਕਰੇ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ। ਜਿਸ ਮਹਾਨ ਪਵਿੱਤਰ ਸ਼ਕਤੀ ਬ੍ਰਹਮ ਜੋਗੀ ਦੇ ਆਪਾਂ ਯਾਦ 'ਚ ਜੁੜੇ ਹਾਂ, ਇਹ ਨੂਰਾਨੀ ਮਹਿਫਲ ਉਹਨਾਂ ਦੀ ਪਵਿੱਤਰ ਯਾਦ 'ਚ ਆਪਾਂ ਅੱਜ ਸਾਰੇ ਇਕੱਠੇ ਹੋ ਕੇ ਮਹਾਰਾਜ ਗੁਰੂ ਅੱਠਵੇਂ ਪਾਤਸ਼ਾਹ ਦਾ ਜਸ ਕੀਤਾ ਹੈ। ਇਹ ਬ੍ਰਹਮ ਮਹਿਫਲ ਸਵਾਮੀ ਜੀ ਨੇ ਲੋਕੋ ਪੁਰੀ ਤੋਂ ਸ਼ੁਰੂ ਕੀਤੀਆਂ। ਮੈਂ ਬੇਨਤੀ ਤੁਹਾਡੇ ਚਰਨਾਂ 'ਤੇ ਵੀ ਕਰ ਰਿਹਾ ਕਰਾਂ ਵੀ ਕਿੰਨੇ ਭਾਗ ਚੰਗੇ ਹੋਣਗੇ ਲੋਕੋਪੁਰੀ ਦੇ। ਬੇਸ਼ੱਕ ਮੱਦੋ ਕੇ ਨਗਰ ਦੀ ਸੰਗਤ ਨੇ ਇਹ ਕਹਿਤਾ ਸੀ, ਮਹਾਰਾਜ ਲੋਕੋ ਭਲਾ ਤੁਸੀਂ ਕਿਉਂ ਜਾਣਾ ਹੈ? ਉਹ ਤਾਂ ਦੁਨੀਆ ਪੀਰਾਂ ਦੀ ਪੁਜਾਰੀ ਹੈ। ਮਹਾਰਾਜ ਉਹ ਤੁਹਾਨੂੰ ਨਹੀਂ ਨਮਸਕਾਰਾਂ ਕਰਨ ਵਾਲੇ, ਉਹ ਤਾਂ ਪੀਰਾਂ ਦੇ ਪੁਜਾਰੀ, ਤੁਸੀਂ ਹੋਰ ਨਗਰ ਨੂੰ ਸਿੱਧੇ ਹੋ ਜਾਓ, ਉੱਥੇ ਨਹੀਂ ਤੁਹਾਨੂੰ ਕਿਸੇ ਨੇ ਸੇਵਾ ਭਾਵਨਾ ਨਾਲ ਨਮਸਕਾਰਾਂ ਕਰਨੀਆਂ। ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ ਚਲੋ ਕੋਈ ਨਹੀਂ, ਆਪਾਂ ਨਾ ਤੁਹਾਡੀ ਮੋੜੀਏ ਨਾ ਅਸੀਂ ਆਪਣੀ ਮਰਜ਼ੀ ਕਰੀਏ, ਆਪਾਂ ਇਹ ਅਸਲ ਤੇ ਛੱਡ ਦਿੰਦੇ ਹਾਂ ਘੋੜੇ ਤੇ, ਇਹਦੀ ਮਰਜ਼ੀ ਹੋਏਗੀ ਤਾਂ ਲੈ ਜਾਊ। ਮਹਾਰਾਜ ਘੋੜੇ ਤੇ ਬਹਿ ਗਏ, ਬਾਗਾਂ ਛੱਡਤੀਆਂ, ਘੋੜਾ ਸਿੱਧਾ ਹੀ ਲੋਕੋ ਆ ਗਿਆ। ਹਜ਼ੂਰ ਨੇ ਖੁਸ਼ ਹੋ ਕੇ ਇੰਨੀ ਸੰਗਤ ਨੇ ਸੇਵਾ ਕੀਤੀ ਭਾਵਨਾ ਨਾਲ। ਮਹਾਰਾਜ ਕਹਿੰਦੇ ਵੀ ਲੋਕੋ ਵਾਲਿਓ, ਤੁਹਾਨੂੰ ਤਾਂ ਮੱਦੋ ਵਾਲੇ ਕਹਿੰਦੇ ਸੀ ਪੀਰਾਂ ਦੇ ਪੁਜਾਰੀ ਏ, ਤੇ ਤੁਸੀਂ ਤਾਂ ਬਹੁਤ ਸੇਵਾ ਕੀਤੀ। ਮਹਾਰਾਜ ਤੁਸੀਂ ਪੀਰਾਂ ਦੇ ਪੀਰ ਜੋ ਆ ਗਏ।
ਮਹਾਰਾਜ ਕਹਿੰਦੇ ਅੱਜ ਅਸੀਂ ਆਏ ਨਹੀਂ, ਅਸੀਂ ਇੱਥੋਂ ਜਾਣਾ ਹੀ ਨਹੀਂ, ਸਦਾ ਵਾਸਤੇ ਇੱਥੇ ਰਹਾਂਗੇ। ਇੱਥੇ ਪੰਜ ਪੀਰ ਸਦਾ ਹੀ ਮੌਜੂਦ ਰਹਿਣਗੇ। ਸਭਾ ਬਣਨ ਤੇ ਇੱਕ ਪੀਰ ਯਾਰਾ ਹੋ ਕੇ ਸਾਰੀ ਦੁਨੀਆ ਨੂੰ ਦਰਸ਼ਨ ਦੇ ਕੇ ਨਿਹਾਲ ਕਰਿਆ ਕਰੋ। ਅੱਜ ਜਿਸ ਮਹਾਸ਼ਕਤੀ ਦੀ ਆਪਾਂ ਬਰਸੀ ਮਨਾ ਰਹੇ ਹਾਂ ਨਾ, ਸਵਾਮੀ ਸੰਤ ਦਰਬਾਰਾ ਸਿੰਘ ਮਹਾਰਾਜ ਦੀ, ਉਹ ਯਾਰਾ ਪੀਰ ਹੋ ਕੇ ਵਰਤੇ, ਇਹ ਸੱਚਾਈ ਹੈ। ਬਾਬਾ ਭਗਤ ਸਿੰਘ ਜੀ, ਬਾਬਾ ਮਿੱਤ ਸਿੰਘ ਜੀ ਵਰਗੀਆਂ ਸ਼ਕਤੀਆਂ ਜਿਹੜੀਆਂ ਆਪਣਾ ਤਪ ਕਰਕੇ ਆਪਣੀ ਤਪ ਸਾਧਨਾ ਸਾਂਭੀ ਗਏ ਔਰ ਦੁਨੀਆ ਨੂੰ ਇਹ ਕਹਿੰਦੇ ਰਹੇ ਸਮਾਂ ਆਊਗਾ ਇੱਕ ਮਹਾਸ਼ਕਤੀ ਛੇਵੇਂ ਪਾਤਸ਼ਾਹ ਦਾ ਵਰਦਾਨ ਯਾਰਾ ਪੀਰ ਲੋਪੋਪੁਰੀ ਚ ਪ੍ਰਗਟ ਹੋਊਗਾ। ਇੱਕ ਇਹ ਵੀ ਗੱਲ ਮਹਾਨ ਦੇਖੋ, ਉਹਨਾਂ ਦੇ ਇਤਿਹਾਸ 'ਚ ਜ਼ਿਕਰ ਆਉਂਦਾ। ਸਵਾਮੀ ਦਰਬਾਰਾ ਸਿੰਘ ਨੇ ਜਦੋਂ ਅਵਤਾਰ ਧਾਰਿਆ, ਪ੍ਰਕਾਸ਼ ਹੋਇਆ ਉਹਨਾਂ ਦਾ, ਬਾਬਾ ਮਿੱਤ ਸਿੰਘ ਜੀ ਦਰਸ਼ਨ ਕਰਨ ਵਾਸਤੇ ਆਏ। ਕਹਿੰਦੇ ਜਿਸ ਸ਼ਕਤੀ ਦੀ ਲੋੜ ਸੀ ਉਹ ਸ਼ਕਤੀ ਪ੍ਰਗਟ ਹੋ ਕੇ ਪ੍ਰਕਾਸ਼ਮਾਨ ਹੋ ਕੇ ਆ ਗਈ। ਮਾਤਾ ਇੰਦਰ ਕੌਰ ਜੀ ਦੀ ਗੋਦੀ ਨੂੰ ਭਾਗ ਲਾ ਕੇ। ਗੁਰਮੁਖੋ, ਉਹ ਮਹਾਸ਼ਕਤੀ ਜਿਹਨੂੰ ਆਪਣਾ ਚੇਲਾ ਬਣਾਉਣਾ ਸੀ। ਦੇਖੋ ਗੱਲ, ਚੇਲੇ ਦੇ ਦਰਸ਼ਨ ਕਰਨ ਵਾਸਤੇ ਗੁਰੂ ਜਾਂਦੇ, ਕਿੰਨੀਆਂ ਵੱਡੀਆਂ ਮਹਾਨ ਗੱਲਾਂ ਨੇ। ਪਤਾ ਸੀ ਇਹ ਬ੍ਰਹਮ ਸ਼ਕਤੀ ਹੈ। ਆਓ ਉਹਨਾਂ ਨੇ ਫਿਰ ਜੋ ਜੋ ਪਰਉਪਕਾਰ ਕੀਤੇ ਉਹਨਾਂ ਦਾ ਵਰਣਨ ਤਾਂ ਨਹੀਂ ਕੀਤਾ ਜਾ ਸਕਦਾ, ਮੇਰੇ ਵਰਗੇ ਲੱਖਾਂ ਬੰਦੇ ਹੋ ਕੇ ਮਰ ਜਾਣਗੇ। ਉਹਨਾਂ ਦਾ ਕੋਈ ਜੋ ਉਹ ਦੇਣ ਦੇ ਗਏ, ਐਡੀਆਂ ਵੱਡੀਆਂ ਸੇਵਾਵਾਂ, ਐਡੀ ਵੱਡੀ ਸੇਵਾ, ਉਹਦਾ ਕੋਈ ਵਰਣਨ ਨਹੀਂ ਹੈ ਸ਼ਬਦਾਂ 'ਚ। ਪਰ ਇਹ ਜ਼ਰੂਰ ਧੰਨਵਾਦ। ਆਓ ਇਹ ਸ਼ਬਦ ਅਲਫਾਜ਼ ਵੀਰ ਨੇ ਇਹ ਪਹਿਲਾਂ ਜੋ ਰੱਖਿਆ ਉਹਦਾ ਇਹ ਸਿਰਲੇਖ ਹੈ, ਮਹਿਫਲ ਜੋ ਬ੍ਰਹਮ ਲੋਕ ਦੀ ਲੋਪੋ ਵਿੱਚ ਲਾ ਕੇ। ਇਹ ਸੱਚਾਈ ਹੈ ਬ੍ਰਹਮ ਲੋਕ ਦੀ। ਬ੍ਰਹਮ ਮੈਨੇ ਸੱਚਖੰਡ ਵਿੱਚ ਸਵਰਗ, ਉੱਥੇ ਕੀ ਹੈ? ਸਤਿਗੁਰੂ ਜੀ ਕਹਿੰਦੇ ਉੱਥੇ ਸੁਣ ਸਮਾਧੀਆਂ ਨੇ, ਉੱਥੇ ਰੱਬ ਦੀ ਕਥਾ ਪਰਮੇਸ਼ਰ ਦੀ ਬੰਦਗੀ 'ਚ ਦੁਨੀਆ ਜੁੜਦੀ ਹੈ। ਫਿਰ ਜਿੱਥੇ ਜਿੱਥੇ ਮਹਾਂਪੁਰਸ਼ਾਂ ਨੇ ਆਪਣੀ ਮਹਿਕ ਖੰਡਾਰੀ, ਅੱਜ ਵੀ ਆਏ ਸਾਲ ਤੁਸੀਂ ਆ ਮਹਾਨ ਸਾਲਾਨਾ ਸਮਾਗਮ ਕਰਦੇ ਹੋ, ਕਿੰਨੇ ਪਿਆਰ 'ਚ ਜੁੜਦੇ ਹੋ। ਆਹ ਜਿਹੜੀਆਂ ਘੜੀਆਂ ਇੱਥੇ ਗੁਜ਼ਾਰੀਆਂ ਜਾਂਦੀਆਂ ਨੇ, ਜੇ ਤੁਸੀਂ ਸੋਚੋ ਵੀ ਇਹ ਉਂਝ ਹੀ ਅਜਾਈ ਚਲੀਆਂ ਗਈਆਂ। ਗੁਰਮੁਖੋ, ਇਹ ਬਹੁਤ ਕੀਮਤੀ ਦੁਰਲੱਭ ਸਮਾਂ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਦੀਆਂ ਸਿਫਤਾਂ, ਸੱਚੇ ਦੀਆਂ ਸਿਫਤਾਂ, ਉਸ ਮਾਲਕ ਦੀਆਂ ਸਿਫਤਾਂ, ਇਹ ਆਪਾਂ ਬੈਠ ਕੇ ਜਿਹੜੀਆਂ ਘੜੀਆਂ ਗੁਜ਼ਾਰੀਆਂ ਨੇ, ਇਹ ਉਹ ਸਮੇਂ ਕੰਮ ਆਉਣਗੀਆਂ ਉਦੋਂ ਜਿੱਥੇ ਕਹਿੰਦੇ ਕੁਛ ਨਹੀਂ ਨਾ ਸਹਾਈ ਹੁੰਦਾ, ਕੁਛ ਜਾਂਦਾ ਨਹੀਂ, ਉੱਥੇ ਆ ਬੰਦਗੀ ਭਜਨ ਸਤਸੰਗ ਜਾਂਦਾ। ਜਿਹਨੇ ਸਤਸੰਗ ਕਰਿਆ ਮੇਰੇ ਮਾਧੋ ਦੀ ਸਤਸੰਗਤ ਮਿਲੇ ਸੋ ਤਰੇ। ਆਓ ਪਿਆਰ ਦੀ ਕਵਿਤਾ ਵੀ ਉਹ ਬ੍ਰਹਮ ਸ਼ਕਤੀ ਸਵਾਮੀ ਦਰਬਾਰਾ ਸਿੰਘ ਜੀ ਨੇ ਆ ਬ੍ਰਹਮ ਮਹਿਫਲਾਂ ਕੱਲੇ ਜਿੱਥੇ ਜਿੱਥੇ ਵੀ ਪਹੁੰਚੇ ਉਹਨਾਂ ਦੇ ਪਿਆਰੇ ਪਹੁੰਚੇ, ਅੱਜ ਵੀ ਸਜਾ ਰਹੇ ਨੇ। ਉਹ ਪਿਆਰ ਦਾ ਸ਼ਬਦ ਦਾ ਤੱਕੋ, ਵਾਹਿਗੁਰੂ ਪਾਲ ਸਿੰਘ ਜੀ ਹੋਰਾਂ ਦੀ ਕਲਮ ਨੇ ਇਹ ਲਿਖਿਆ, ਮਹਿਫਲ ਜੋ ਬ੍ਰਹਮ ਲੋਕ ਦੀ ਲੋਕੋ ਵਿੱਚ ਲਾ।
ਛੇਵੇਂ ਗੁਰੂ ਨਾਨਕ ਪਿਆਰੇ, ਛੇਵੇਂ ਗੁਰੂ ਨਾਨਕ ਉੱਥੇ ਦੇ ਦੇ ਵਰਦਾਨ ਜੀ, ਦੁਨੀਆ ਤੇ ਰੋਸ਼ਨ ਹੋ ਜੂ ਪੀਰਾ ਧਾਮ ਦੀ। ਜੱਗਾਂ ਦੇ ਅੰਦਰ ਉੱਥੇ, ਹੋ ਜੱਗਾਂ ਦੇ ਅੰਦਰ ਉੱਥੇ, ਕਲਯੁਗ ਦੇ ਅੰਦਰ ਉੱਥੇ ਸਤਯੁਗ ਵਰਤਾ ਗਏ ਨੇ। ਮਹਿਫਲ ਜੋ ਬ੍ਰਹਮ ਲੋਕ ਦੀ ਲੋਕੋ ਵਿੱਚ ਲਾ ਗਏ ਨੇ। ਮਹਿਫਲ ਜੋ ਬ੍ਰਹਮ ਲੋਕ ਦੀ। ਸਵਾਮੀ ਪ੍ਰਗਟ ਸਿੰਘ ਜੀ ਗਹਿਰੇ ਜ਼ਮੀਨ ਸੀ, ਲੋਕਾਂ ਵਿੱਚ ਪ੍ਰਗਟ ਹੋਈ ਮੋਰੀ ਤਸ਼ਰੀਫ ਸੀ। ਭਗਤੀ ਤੇ ਸ਼ਕਤੀ ਵਾਲਾ, ਭਗਤੀ ਤੇ ਸ਼ਕਤੀ ਵਾਲਾ ਕੇਂਦਰ ਬਣਾ ਗਏ ਨੇ। ਮਹਿਫਿਲ ਜੋ ਬ੍ਰਹਮ ਲੋਕ ਦੀ ਲੋਕੋਂ ਵਿੱਚ ਲਾ ਗਏ ਨੇ। ਮਹਿਫਿਲ ਜੋ ਬ੍ਰਹਮ ਲੋਕ ਦੀ। ਅੰਮ੍ਰਿਤ ਸਿੰਘ ਜੀ ਸਵਾਮੀ ਲੋਕੋ ਭਗਤੀ ਦੇ ਸਾਗਰ ਸੀ। ਸਵਾਮੀ ਦਰਬਾਰਾ ਸਿੰਘ ਨੂੰ ਕਰ ਗਏ ਜਾਗਰ ਸੀ। ਰਚ ਕੇ ਤੇ ਬ੍ਰਹਮ ਧਰਮ ਦਾ, ਰਚ ਕੇ ਤੇ ਬ੍ਰਹਮ ਧਰਮ ਦਾ ਝੰਡੇ ਚਲਵਾ ਗਏ ਨੇ। ਮਹਿਫਲ ਜੋ ਬ੍ਰਹਮ ਲੋਕ ਦੀ ਲੋਕੋ ਵਿੱਚ ਲਾ ਗਏ ਨੇ। ਮਹਿਫਲ ਜੋ ਬ੍ਰਹਮ ਲੋਕ ਦੀ। ਓ ਸਿਫਤਾਂ ਕੀ ਕਰੀਏ ਆਪਾਂ ਸਵਾਮੀ ਦਰਬਾਰ ਦੀਆਂ, ਜਿਹੜੀਆਂ ਹਰ ਤਰਫ ਬਹਾਰਾਂ ਮੋੜੀ ਗੁਣ ਰਾਵਣੀਆਂ। ਸੰਗਤ ਲਈ ਨਾਮ ਖਜ਼ਾਨਾ, ਸੰਗਤ ਲਈ ਨਾਮ ਖਜ਼ਾਨਾ ਆ ਕੇ ਵਰਤਾ ਗਏ ਨੇ। ਮਹਿਫਿਲ ਜੋ ਬ੍ਰਹਮ ਲੋਕ ਦੀ ਲੋਕਾਂ ਵਿੱਚ ਲਾ ਗਏ ਨੇ। ਮਹਿਫਿਲ ਜੋ ਬ੍ਰਹਮ ਲੋਕ ਦੀ। ਸੱਚਖੰਡ ਤੋਂ ਲੈ ਕੇ ਬਬਰਾ ਦੁਨੀਆ ਨੂੰ ਪਾਰ ਗਏ। ਜੁਗਾਂ ਤੱਕ ਭੁੱਲ ਨਹੀਂ ਸਕਦੇ ਐਨਾ ਰੰਗ ਪਿਆਰ ਗਏ। ਲੇਖੇ ਤੋਂ ਬਾਹਰ ਸੁਆਮੀ, ਲੇਖੇ ਤੋਂ ਬਾਹਰ ਸੁਆਮੀ ਉੱਚੇ ਪਦ ਪਾ ਗਏ ਨੇ। ਮਹਿਫਲ ਜੋ ਬ੍ਰਹਮ ਲੋਕ ਦੀ ਲੋਕੋ ਵਿੱਚ ਲਾ ਗਏ ਨੇ। ਮਹਿਫਲ ਜੋ ਬ੍ਰਹਮ ਲੋਕ ਦੀ। ਸਾਂਝੇ ਸੀ ਚੋਬਰਨਾਂ ਦੇ ਜੋਤ ਭਰਪੂਰ ਸੀ। ਉਹ ਚਾਨਣੀ ਕੋਈ ਇੱਕੋ ਦਸਤੂਰ ਸੀ, ਇੱਕੋ ਹੀ ਗੋਰ ਖੁਦਾ ਦਾ, ਇੱਕੋ ਹੀ ਗੋਰ ਖੁਦਾ ਦਾ, ਸਭ ਨੂੰ ਸਮਝਾ ਗਏ ਨੇ। ਮਹਿਫਲ ਜੋ ਬਰਮਾ ਲੋਕ ਦੀ ਲੋਕਾਂ ਵਿੱਚ ਲਾ ਗਏ ਨੇ। ਮਹਿਫਲ ਜੋ ਬਰਮ ਲੋਕ ਦੀ। ਗੁਰੂ ਸ਼ੁਕਰ ਮਨਾਉਂਦਾ ਹੈ, ਚਰਨਾਂ ਵਿੱਚ ਕਰੇ ਬੇਨਤੀ, ਦਰਸ਼ਨ ਨਾ ਚਾਹੁੰਦਾ ਹੈ। ਸ਼ਾਮ ਅਕਬਰ ਬਰਾੜਾ, ਸ਼ਾਮ ਅਕਬਰ ਬਰਾੜਾ, ਲੋਰੀ ਦਸ ਗਾ ਗਏ ਨੇ। ਮਹਿਫਲ ਤੋਂ ਬਰਮ ਲੋਕ ਦੀ ਲੋਕਾਂ ਵਿੱਚ ਲਾ ਗਏ ਨੇ। ਮਹਿਫਲ ਤੋਂ ਬਰਮ ਲੋਕ ਦੀ।
ਮਹਿਫਲ ਵੇ ਜੋ ਬਰਮ ਲੋਕ ਦੀ ਉਹ ਲੋਪੋ ਵਿੱਚ ਲਾ ਗਏ ਨੇ। ਆਓ ਉਹਨਾਂ ਮਹਾਨ ਪੈਗੰਬਰੀ ਪੁਰਸ਼ਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਨਾਲ ਜੁੜ ਕੇ ਆਪਾਂ ਇਸ ਸਤਸੰਗ ਦਾ ਲਾਹਾ ਲਿਆ। ਗੁਰੂ ਨੇ ਆਪਣੇ ਤੇ ਬਖਸ਼ਿਸ਼ ਕੀਤੀ ਹੈ। ਅੱਠਵੇਂ ਸਤਿਗੁਰੂ ਸ਼ਹਿਨਸ਼ਾਹ ਦਾ ਪਵਿੱਤਰ ਜਸ ਕੀਤਾ ਹੈ। ਇਹਨਾਂ ਪ੍ਰਥਾਈ ਕਲਗੀ ਵਾਲੇ ਸ਼ਹਿਨਸ਼ਾਹ ਕਹਿੰਦੇ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਇ। ਇਹਦੇ ਦਰਸ਼ਨ ਸਾਰੇ ਦੁੱਖਾਂ ਦੇ ਨਾਲ ਨਾਸ਼ ਕਰਦੇ ਹੈ। ਆਓ ਇੰਨੀ ਹਾਜ਼ਰੀ ਹੁਣ ਕਰੋ ਪ੍ਰਵਾਨ, ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ ਤੇ ਸਤਿਗੁਰ ਬਖਸ਼ਣ ਯੋਗ ਹੈ। ਕੋਈ ਇਹੋ ਜਿਹਾ ਅਲਫਾਜ਼ ਬੋਲਿਆ ਗਿਆ ਹੋਵੇ ਜੋ ਗੁਰੂ ਤੇ ਸੰਗਤ ਦੇ ਅਨੁਕੂਲ ਨਾ ਹੋਵੇ, ਆਪ ਸੰਗਤ ਨੇ ਬਖਸ਼ ਲੈਣਾ ਜੀ। ਪਿਆਰ ਦਿਓ, ਚਰਨੀ ਲਾਓ। ਅੰਤ ਵਿੱਚ ਅਸੀਂ ਜਿੱਥੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਉੱਥੇ ਸਾਡੇ ਵੀਰ ਪੱਤਰਕਾਰ ਬਰਿਆਮ ਜੀ ਅਫਰੂਰ ਵਾਲੇ, ਜਿਹੜੇ ਬਹੁਤ ਪਿਆਰ ਨਾਲ ਥਾਂ ਥਾਂ ਤੇ ਜਦੋਂ ਵੀ ਇਹ ਕੋਈ ਨਾ ਕੋਈ ਪ੍ਰੋਗਰਾਮ ਅਟੈਂਡ ਕਰਨ ਵਾਸਤੇ ਜਾਂਦੇ ਆ ਕੋਈ, ਤੇ ਉਸ ਸਮੇਂ ਜਿੱਥੇ ਵੀ ਸਾਡਾ ਸਮਾਗਮ ਹੋਵੇ ਬਹੁਤ ਪਿਆਰ ਕਰਨਾ, ਜਿੱਥੇ ਵੀ ਰਿਕਾਰਡ ਵੀ ਕਰਦੇ ਆ, ਦੂਰ ਦੂਰ ਤੱਕ ਸਾਨੂੰ ਪਹੁੰਚਾਉਂਦੇ ਵੀ ਹੈ ਤੇ ਤੁਹਾਡੇ ਨਗਰ ਵਿੱਚ ਵੀ ਇਹ ਪਹੁੰਚੇ ਹੈ। ਬਹੁਤ ਸਾਰੀ ਗੁਰੂ ਦੀ ਬਖਸ਼ਿਸ਼ ਰਹਿਮਤ ਤੋਂ ਬਿਨਾਂ ਇਹ ਜੀ ਦਇਆ ਦਾਤ ਨਹੀਂ ਮਿਲਦੀ, ਗੁਰੂ ਦੀ ਖੁਸ਼ੀ ਨਹੀਂ ਮਿਲਦੀ। ਜਦੋਂ ਗੁਰੂ ਬਖਸ਼ਿਸ਼ ਕਿਰਪਾ ਕਰਦਾ ਉਦੋਂ ਕਿਤੇ ਇਹ ਰਹਿਮਤ ਭਰੀਆਂ ਘੜੀਆਂ ਮਿਲਦੀਆਂ ਨੇ। ਮੈਂ ਧੰਨਵਾਦ ਵਿਸ਼ੇਸ਼ ਤੌਰ ਤੇ ਵੀਰ ਦਾ ਕਰਦਾ, ਉਹਨਾਂ ਨੇ ਇਹ ਪਾਵਨ ਇਤਿਹਾਸ ਨੂੰ ਰਿਕਾਰਡਿੰਗ ਕੀਤਾ, ਸੰਗਤ ਤੱਕ ਪਹੁੰਚਾਉਣਗੇ। ਸਤਿਗੁਰ ਦਾ ਪਵਿੱਤਰ ਜਸ ਆਪਾਂ ਸਾਰੇ ਲਾਹਾ ਖੱਟਾਂਗੇ। ਹੋਈਆਂ ਭੁੱਲਾਂ ਦੀ ਮਾਫੀ ਦਿਓ, ਚਰਨੀ ਲਾਓ ਸਾਰੀ ਸੰਗਤ ਗੱਜ ਕੇ ਆਖੋ ਸਿੰਘੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਬਹੁਤ ਹੀ ਸਤਿਕਾਰਯੋਗ
ਗਿਆਨੀ ਕੁਲਵੰਤ ਸਿੰਘ ਜੀ ਮਾਣੂਕੇ, ਉਹਨਾਂ ਦੇ ਨਾਲ ਸ਼ਾਮ ਸਿੰਘ ਜੀ ਭੱਟੀਵਾਲ, ਇਕਬਾਲ ਸਿੰਘ ਜੀ ਬਰਾੜ ਸਾਹਿਬ ਫੇਰੋ ਤੋਂ, ਬੱਚਾ ਮਨਦੀਪ ਸਿੰਘ ਜੀ, ਸਮੁੱਚੇ ਜਥੇ ਦਾ। ਬਹੁਤ ਲੰਮਾ ਸਮਾਂ ਸ਼ਾਮ ਜੀ ਨੇ, ਰਾਜ ਬਰਾੜ ਨੇ ਤੇ ਇਕਬਾਲ ਸਿੰਘ ਨੇ ਬਹੁਤ ਲੰਮਾ ਸਮਾਂ ਬਰਾੜ ਸਾਹਿਬ ਦਾ ਸਾਥ ਦਿੱਤਾ। ਜਦੋਂ ਸੱਚਖੰਡ ਨੂੰ ਕਰਦੇ ਤਿਆਰੀ ਤੇ ਓਡੀ ਸਾਹਿਬ ਉਹਨਾਂ ਦੀ ਗੌਰ ਤੋਂ ਤੋਂ ਬਾਅਦ ਹੁਕਮ ਹੋਇਆ ਭਗਵਾਨ ਦਾ, ਚਲੋ ਕੁਲਵੰਤ ਸਿੰਘ ਜੀ ਮਾਣੂਕੇ ਦੇ ਨਾਲ ਲੱਗੇ। ਬਹੁਤ ਲੰਮਾ ਸਮਾਂ ਹੋ ਗਿਆ। ਮੈਂ ਧੰਨਵਾਦ ਕਰਦਾ ਸਮੁੱਚੇ ਜਥੇ ਦਾ ਜੋ ਸੰਗਤਾਂ ਦੀ ਸੇਵਾ ਕਰਦੇ ਨੇ ਤੇ ਬਾਕੀ ਬੜੀ ਸਹਿਣਸ਼ੀਲਤਾ, ਨਿਮਰਤਾ, ਇਤਿਹਾਸ ਦੀਆਂ ਨਵੀਆਂ ਖੋਜਾਂ ਕਰਕੇ ਸੰਗਤ ਦੇ ਪੇਸ਼ ਕਰਦੇ ਨੇ। ਸਮੁੱਚੇ ਜਥੇ ਦਾ ਬਹੁਤ ਬਹੁਤ ਧੰਨਵਾਦ।